ਔਰ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਸਰੂਪ ਦੇ ਅੱਗੇ ਖੜਾ ਹੋ ਕੇ, ਸੇਮ ਟੂ ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਪ੍ਰਾਰਥਨਾ ਕਰਦੇ ਵਾਲੇ ਸਾਡੇ ਸੰਗਤ ਨੂੰ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਸੁੱਤਾ ਵਾ। ਔਰ ਆਪਣੀ ਬੰਦੂਕ ਦੇ ਨਾਲ ਸਾਰੇ ਸਾਡੇ ਲੋਕਾਂ ਨੂੰ ਗੋਲੀਆਂ ਮਾਰਦਾ। ਔਰ ਇਹ ਤੋਂ ਇਹ ਦਰਸਾ ਰਹੇ ਨੇ ਵੀ ਇਹ ਕੀ ਲੋਕ ਚਾਹੁੰਦੇ ਨੇ। ਇਹ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ, ਇਹ ਹਿੰਦੁਸਤਾਨ 'ਚ ਦੰਗੇ ਕਰਾਉਣਾ ਚਾਹੁੰਦੇ ਨੇ, ਭਾਰਤ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ ਢਾਹ ਲਾਉਣਾ ਚਾਹੁੰਦੇ ਨੇ। ਔਰ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਵੀ ਚਰਚਾਂ ਦੇ ਵਿੱਚ ਵੜ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਗੋਲੀਆਂ ਨਾਲ ਭੁੰਨ ਦਿਓਗੇ? ਅਗਰ ਇਹਨਾਂ ਤੇ ਨੱਥ ਨਾ ਪਾਈ ਗਈ ਤੇ ਮਸੀਹ ਭਾਈਚਾਰਾ ਜਿਹੜਾ ਵਾ ਸੜਕਾਂ ਤੇ ਉਤਰੇਗਾ, ਕਿਉਂਕਿ ਅੱਜ ਸਾਡੀ ਸੀਪੀ ਸਾਹਿਬ ਨਾਲ ਗੱਲ ਹੋਈ ਸੀ, ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਜਿਹੜੀ ਇਹਨਾਂ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਜ਼ਰੂਰ ਕੀਤੀ ਜਾਏਗੀ। ਅਸੀਂ 2 ਦਿਨ ਦਾ ਟਾਈਮ ਦਿੰਦੇ ਆ। ਅਗਰ 2 ਦਿਨ ਦੇ ਵਿੱਚ ਵਿੱਚ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ ਔਰ ਅੱਜ ਹੀ ਜਿਹੜੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੀ ਆ, ਉਹਨੂੰ ਪੂਰਨ ਤੌਰ ਤੇ ਬੰਦ ਕਰਵਾਇਆ ਜਾਂਦਾ ਵਾ, ਤੇ ਮਸੀਹ ਭਾਈਚਾਰਾ ਪ੍ਰਸ਼ਾਸਨ ਨਾਲ ਬੈਠ ਕੇ ਗੱਲਬਾਤ ਕਰ ਲੇਗਾ। ਅਗਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਪੂਰੇ ਪੰਜਾਬ ਦੇ ਵਿੱਚ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦਾ ਮਸੀਹ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਇਸ ਫਿਲਮ ਦਾ ਵਿਰੋਧ ਕਰੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਜੋ ਸ਼ਰਾਰਤੀ ਅਨਸਰ ਨੇ, ਉਹ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਲੈ ਕੇ ਔਰ ਸਾਡੇ ਜਿਹੜੇ ਗੀਤ ਭਜਨ ਨੇ ਉਹਨਾਂ ਨੂੰ ਲੈ ਕੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਬਣਾਉਂਦੇ ਨੇ ਔਰ ਮਸੀਹ ਭਾਈਚਾਰੇ ਨੂੰ ਢਾਹ ਲਾਉਂਦੇ ਨੇ ਔਰ ਮਸੀਹ ਭਾਈਚਾਰੇ ਦੀ ਬੇਇੱਜ਼ਤੀ ਕਰਦੇ ਨੇ। ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਰਖਾਸਤ ਵੀ ਦਿੱਤੀ ਸੀ ਸੀਪੀ ਸਾਹਿਬ ਨੂੰ, ਔਰ ਜਿੱਥੇ ਇਹਨਾਂ ਨੇ ਬਣਦੀ ਕਾਨੂੰਨੀ ਕਾਰਵਾਈ ਔਰ ਤੇ ਬੰਦੇ ਤੇ ਜ਼ਰੂਰ ਕੀਤੀ ਆ, ਮਗਰ ਅੱਜ ਅਸੀਂ ਉਹ ਵੀ ਬੇਨਤੀ ਇਹਨਾਂ ਨੂੰ ਕਰਾਂਗੇ ਵੀ ਜਲਦ ਤੋਂ ਜਲਦ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਨੇ, ਉਹਨਾਂ ਤੇ ਮਲ੍ਹਮ ਪੱਟੀ ਦਾ ਕੰਮ ਕੀਤਾ ਜਾਵੇ। ਦੇਖੋ, ਮਸੀਹ ਭਾਈਚਾਰਾ ਹੈ, ਅਸੀਂ ਇੱਕ ਸ਼ਾਂਤੀ ਪਸੰਦ ਲੋਕ ਆ। ਕਦੀ ਮਸੀਹ ਭਾਈਚਾਰੇ ਦੇ ਲੋਕ ਦੰਗਾ ਫਸਾਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜਿੱਥੇ ਵੀ ਕਿਤੇ ਕ੍ਰਿਸਚਨ ਹੋਣ, ਉੱਥੇ ਕਦੀ ਵੀ ਦੰਗਾ ਫਸਾਦ ਨਹੀਂ ਹੁੰਦਾ। ਮਗਰ ਜਿੱਥੇ ਅਸੀਂ ਸ਼ਾਂਤੀ ਪਸੰਦ ਆ, ਉੱਥੇ ਅਸੀਂ ਕ੍ਰਾਂਤੀ ਪਸੰਦ ਵੀ ਆ, ਕਿਉਂਕਿ ਅਗਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਅਸੀਂ ਆਪਣੇ ਧਰਮ ਦੀ ਹਿਫਾਜ਼ਤ ਵੀ ਕਰਨਾ ਜਾਣਦੇ ਆ। ਸੋ ਅਸੀਂ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ, ਜੁਆਇੰਟ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਔਰ ਉਹਨਾਂ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਅੱਜ ਸ਼ਾਮ ਤੱਕ ਇਹ ਪਰਚਾ ਦਰਜ ਕੀਤਾ ਜਾਵੇ ਔਰ ਅੱਜ ਸ਼ਾਮ ਤੱਕ ਹੀ ਸਭ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੂੰ ਬੰਦ ਕੀਤੀਆਂ ਜਾਣ, ਉਹ ਫਿਲਮ ਨੂੰ ਬੰਦ ਕੀਤਾ ਜਾਵੇ ਔਰ ਜਿੰਨੀ ਪੂਰੀ ਟੀਮ ਆ, ਡਾਇਰੈਕਟਰ, ਪ੍ਰੋਡਿਊਸਰ, ਐਕਟਰ, ਉਹਨਾਂ ਸਾਰੇ ਤੇ ਪਰਚਾ ਦਰਜ ਕੀਤਾ ਜਾਵੇ। ਅਗਰ ਪ੍ਰਸ਼ਾਸਨ ਪਰਚਾ ਨਹੀਂ ਦਰਜ ਕਰਦਾ ਜਾਂ ਫਿਲਮ ਨੂੰ ਬੰਦ ਨਹੀਂ ਕਰਵਾਉਂਦਾ।